ਗੁਰੂ ਪਿਆਰਿਓ, ਕੱਲ੍ਹ ਅਸੀਂ ਸ਼ਲੋਕ ਦੀ ਵਿਚਾਰ ਵਟਾਂਦਰਾ ਕੀਤਾ ਸੀ, ਕਿਉਂਕਿ ਇਹ ਬਾਣੀ ਜਿਹੜੀ ਹੈ ਨਾ, ਕਈ ਵਾਰੀ ਇੱਕ ਅੱਖਰ ਹੀ ਨਹੀਂ ਅੱਖਰ ਹੀ ਨਹੀਂ ਤੁਰਨ ਦਿੰਦਾ, ਉਹਦੀਆਂ ਵਿਚਾਰਾਂ ਵਟਾਂਦਰੇ ਫਰਮਾਨ ਆਈ ਜਾਂਦੇ ਨੇ। ਸੋ ਇਸ ਕਰਕੇ ਕੱਲ੍ਹ ਸਿਰਫ ਸ਼ਲੋਕ ਦੀ ਹੀ ਵਿਚਾਰ ਹੋ ਸਕੀ। ਸੋ ਪਿਆਰੀ ਸਾਧ ਸੰਗਤ, ਅੱਜ ਅਸ਼ਟਪਦੀ ਦੀ ਪਹਿਲੇ ਸ਼ਬਦ ਦੀ ਵਿਚਾਰ ਅਸਾਂ ਕਰਨੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਵੀ ਕਰਨਾ। ਆਰੰਭ 'ਚ ਵੀ ਬੇਨਤੀ ਕਰਦੇ ਹਾਂ ਤੇ ਸਮਾਪਤੀ ਵੇਲੇ ਵੀ ਕਰਦੇ ਹਾਂ। ਇਹ ਜ਼ਰੂਰੀ ਹੈ, ਇਹ ਆਪ ਦੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਆਪ ਜੀ ਵੀ ਆਪਣੀ ਨਿਭਾਓ, ਆਪ ਜੀ ਵੀ ਅੱਗੇ ਪ੍ਰਸਾਦ ਵੰਡੋ, ਜਿੱਦਾਂ ਅਸੀਂ ਵੰਡ ਰਹੇ ਹਾਂ, ਆਪ ਤੱਕ ਪਹੁੰਚ ਰਿਹਾ। ਇਹ ਗੁਰਪ੍ਰਸਾਦ ਹੈ, ਇਹ ਗੁਰੂ ਦੀ ਕਿਰਪਾ ਹੈ, ਇਹਨੂੰ ਸਾਰਿਆਂ 'ਚ ਵੰਡਣਾ ਹੈ। ਵੀ ਉਹ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਇਹ ਵੱਧਦਾ ਹੀ ਜਾਣਾ ਜਿੰਨਾ ਵੰਡੂਗੇ ਪਿਆਰੀ ਸਾਧ ਸੰਗਤ ਜੀ। ਇਸ ਕਰਕੇ ਸੰਕੋਚ ਨਹੀਂ ਕਰਨਾ, ਸਬਸਕ੍ਰਾਈਬ ਵੀ ਕਰਨਾ ਤੇ ਅੱਗੇ ਵੀ ਵੰਡਣਾ। ਸੋ ਆਓ ਅਸ਼ਟਪਦੀ ਦੀ ਵਿਚਾਰ ਕਰੀਏ। ਭਈ ਸਾਧ ਸੰਗਤ ਜੀ, ਮਹਾਰਾਜ ਪੰਚਮ ਪਿਤਾ ਕੀ ਫਰਮਾਨ ਕਰਦੇ ਨੇ? ਰਮਈਆ ਕੇ ਗੁਣ ਚੇਤ ਪੁਰਾਨੀ। ਹੇ ਪ੍ਰਾਣੀ, ਤੂੰ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ। ਮਹਾਰਾਜ ਕਹਿੰਦੇ ਰਮਈਆ ਕੇ ਉਹਦੇ ਗੁਣਾਂ ਨੂੰ ਯਾਦ ਕਰ, ਉਹਦੇ ਵਿੱਚ ਕੈਸੇ ਗੁਣ ਸੀਗੇ ਪ੍ਰਮਾਤਮਾ ਪਰਮੇਸ਼ਰ ਦੇ ਵਿੱਚ, ਸਾਡੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਵਿੱਚ ਕਿੱਦਾਂ ਦੇ ਗੁਣ ਸਨ, ਸਾਡੇ ਪਿਤਾ ਗੁਰਦੇਵ ਦੇ ਕਿੱਦਾਂ ਦੇ ਗੁਣ ਸਨ। ਭਾਈ ਉਹਨਾਂ ਨੂੰ ਚੇਤੇ ਕਰਕੇ ਨਾਮ ਜਪ, ਉਹਨਾਂ ਦੀ ਬੰਦਗੀ ਕਰਿਆ ਕਰ। ਰਮਈਆ ਪ੍ਰਮਾਤਮਾ ਦੇ ਗੁਣ ਗਾਇਆ ਕਰ। ਧੰਨ ਗੁਰੂ ਨਾਨਕ ਸਾਹਿਬ ਨੇ ਸੇਵਾ ਹੀ ਕੀਤੀ ਨਾ ਪਿਆਰੀ ਸਾਹਿਬ, ਜਿੱਥੇ ਜਿੱਥੇ ਵੀ ਗਏ ਉਸਨੇ ਲੋਕਾਂ ਨੂੰ ਤਾਰਿਆ ਹੀ ਹੈ ਨਾ, ਕਿਸੇ ਦਾ ਕੁਛ ਗਵਾਇਆ ਤੇ ਨਹੀਂ। ਇਸ ਤੇ ਅਸੀਂ ਵੀ ਕਰਨਾ ਹੈ, ਕਿਸੇ ਦਾ ਗਵਾਉਣਾ ਨਹੀਂ, ਕਿਸੇ ਨੂੰ ਪ੍ਰਾਪਤ ਹੋ ਜਾਏ, ਕਿਸੇ ਨੂੰ ਮਿਲ ਜਾਵੇ ਪਰਮਾਤਮਾ। ਅਸੀਂ ਕਹਿੰਦੇ ਹਾਂ ਮਹਾਰਾਜ ਕਿਰਪਾ ਕਰਨੀ, ਜੇ ਤੁਸੀਂ ਇੱਕ ਨੂੰ ਵੀ ਸਾਡੀ ਕਥਾ ਦੇ ਵਿੱਚੋਂ ਦੋ ਚਾਰ ਨੂੰ ਵੀ ਆਪਣੇ ਚਰਨਾਂ ਨਾਲ ਲਾ ਲਓਗੇ, ਸਾਡੀ ਸੇਵਾ ਸਫਲ ਹੋ ਜਾਣੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਣੇ ਹਉਮੈ ਵਿੱਚੋਂ ਜਾਏ। ਕਹਿੰਦੇ ਮਨ ਕਰਕੇ ਪਈ ਉਹਨੂੰ ਚੇਤੇ ਕਰਿਆ ਕਰ, ਇੱਕ ਚਿੱਤ ਹੋ ਕੇ ਮਨ ਨੂੰ ਕਰਕੇ ਉਹਨੂੰ ਯਾਦ ਕਰਿਆ ਕਰ। ਰਮਈਆ ਕੇ ਗੁਣ ਚੇਤ ਪੁਰਾਨੀ। ਫਿਰ ਕਹਿੰਦੇ ਕਵਨ ਮੂੰਹ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਜਿਨ ਤੂ ਸਾਜ ਸਿਵਾਰ ਸ਼ਿੰਗਾਰਿਆ, ਕਹਿੰਦੇ ਜਿਨ ਤੈਨੂੰ ਸੋਹਣਾ ਸੁੰਦਰ ਬਣਾ ਕੇ ਸੰਸਾਰ ਵਿੱਚ ਭੇਜਿਆ, ਉਹਦਾ ਤੂੰ ਦੇਣਾ ਦੇ ਸਕਦਾ ਭਈ? ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਪਹਿਲਾਂ ਮਾਤਾ ਦੇ ਗਰਭ ਵਿੱਚ ਤੈਨੂੰ ਭੇਜਿਆ, ਤੇਰੀ ਅਟੁੱਟ ਭਗਤੀ ਹੋਈ, ਪੁੱਠਾ ਲਟਕਿਆ ਸੀ ਉੱਥੇ, ਸਵਾਸ ਸਵਾਸ ਦਾ ਵਾਅਦਾ ਕਰਕੇ ਆਇਆ ਹੈ। ਇਹ ਸੁਖਮਨੀ ਸਾਹਿਬ ਦੀ ਜਿਹੜੀ ਵਿਚਾਰ ਕਰ ਰਿਹਾ ਨਾ ਪਿਆਰੀ ਸਾਧ ਸੰਗਤ ਜੀ, ਇਹਦੇ ਚੌਵੀ ਹਜ਼ਾਰ ਅੱਖਰ ਹਨ, ਚੌਵੀ ਹਜ਼ਾਰ ਅੱਖਰ ਹਨ ਤੇ ਅਸੀਂ ਚੌਵੀ ਹਜ਼ਾਰ ਸਵਾਸ ਲੈਂਦੇ ਹਾਂ ਚੌਵੀਆਂ ਘੰਟਿਆਂ ਵਿੱਚ। ਚੌਵੀ ਘੰਟੇ ਵਿੱਚ ਚੌਵੀ ਹਜ਼ਾਰ ਸਵਾਸ ਲੈਂਦੇ ਹਾਂ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸੁੱਖਾਂ ਦੀ ਬਾਣੀ ਸੁਖਮਨੀ ਸਾਹਿਬ ਵਿੱਚ ਚੌਵੀ ਹਜ਼ਾਰ ਅੱਖਰ ਦਰਜ ਕੀਤੇ ਨੇ ਕਿ ਇਹ ਜਿਹੜਾ ਵੀ ਗੁਰਸਿੱਖ ਇਸ ਬਾਣੀ ਨੂੰ ਪੜ੍ਹੇਗਾ, ਸੁਣੇਗਾ ਨਾ ਪਿਆਰੀ ਸਾਧ ਸੰਗਤ ਜੀ, ਮਨ ਚਿੱਤ ਕਰਕੇ, ਉਹਦਾ ਸਵਾਸ ਸਵਾਸ ਦਾ ਸਿਮਰਨ ਪੂਰਾ ਹੋ ਜਾਊਗਾ। ਸੋ ਕਹਿੰਦੇ ਇਹਨੂੰ ਯਾਦ ਕਰਿਆ ਕਰ, ਜਿਨ ਤੂ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੇ ਜਿਨੇ ਉਬਾਰਿਆ। ਕਹਿੰਦੇ ਮਾਤਾ ਦੇ ਗਰਭ ਵਿੱਚ ਤੇਰੀ ਪਾਲਣਾ ਕਰਦਾ ਰਿਹਾ, ਉੱਥੇ ਤੇਰੀ ਮਾਤਾ ਤੇਰਾ ਦੁੱਖ ਸੁੱਖ ਨਹੀਂ ਪੁੱਛ ਸਕਦੀ ਸੀ, ਤੈਨੂੰ ਕੋਈ ਨਹੀਂ ਉੱਥੇ ਕੀ ਤਕਲੀਫ ਹੈ, ਕੀ ਤੂੰ ਖਾਧਾ, ਕੀ ਨਹੀਂ ਪੀਤਾ, ਕੋਈ ਤੈਨੂੰ ਪੁੱਛਣ ਵਾਲਾ ਨਹੀਂ ਸੀ। ਉੱਥੇ ਪਰਮਾਤਮਾ ਹੀ ਸੀ, ਅਕਾਲ ਪੁਰਖ ਵਾਹਿਗੁਰੂ ਉਸ ਗਰਭ ਵਿੱਚ ਤੈਨੂੰ ਪਾਲ ਰਿਹਾ ਸੀ। ਤੂੰ ਉਹਦਾ ਦੇਣਾ ਦੇ ਸਕਦਾ? ਇੱਥੇ ਆ ਕੇ ਤੂੰ ਮੈਂ ਮੈਂ ਕਰਨ ਲੱਗ ਪਿਆ, ਉਹਦਾ ਦੇਣਾ ਨਹੀਂ ਦੇ ਸਕਦੇ ਪਿਆਰੀ ਸਾਧ ਸੰਗਤ ਜੀ। ਗਰਭ ਦੇ ਵਿੱਚ ਸਾਨੂੰ ਪਾਲਿਆ ਉਹਨੇ। ਫਿਰ ਜਦੋਂ ਅਸੀਂ ਪੈਦਾ ਹੋ ਗਏ, ਸੰਸਾਰ ਵਿੱਚ ਜਨਮ ਹੋ ਗਿਆ, ਗਰਭ ਦੇ ਵਿੱਚ ਤੇ ਵੀ ਪਾਲਣਾ ਕਰਦਾ ਰਿਹਾ। ਹੁਣ ਆਪਾਂ ਕਹਿੰਦੇ ਵਾਰ ਵਿਵਸਥਾ ਤੁਝੇ ਪਿਆਰੇ ਦੂਧ, ਕਹਿੰਦੇ ਹੁਣ ਤੂੰ ਪੈਦਾ ਹੋ ਗਿਆ, ਬਾਲ ਅਵਸਥਾ ਤੇਰੀ ਹੈ, ਤੈਨੂੰ ਦੁੱਧ ਪੀਣ ਨੂੰ ਮਿਲਿਆ, ਮਾਤਾ ਦੇ ਛਾਤੀਆਂ ਵਿੱਚੋਂ ਤੈਨੂੰ ਦੁੱਧ ਪ੍ਰਾਪਤ ਹੋਇਆ ਹੈ। ਉਹ ਆਹਾਰ ਮਾਤਾ ਕੋਲੋਂ ਤੈਨੂੰ ਪ੍ਰਾਪਤ ਹੋਇਆ ਹੈ ਜਿਹੜਾ ਤੂੰ ਸਾਰੀ ਜ਼ਿੰਦਗੀ ਕਮਾਈ ਕਰਕੇ ਆਹਾਰ ਪ੍ਰਾਪਤ ਨਹੀਂ ਕਰ ਸਕਿਆ। ਉਹ ਤਾਕਤ ਕਹਿੰਦੇ ਨੇ ਨਾ, ਤੇ ਆ ਵੀ ਜਿੱਦੇ ਕੋਈ ਮਾੜਾ ਮੋਟਾ ਵੀ ਲੜਾਈ ਝਗੜਾ ਹੁੰਦਾ ਨਾ, ਤੇ ਕਹੀਦਾ ਨਾ ਆ ਭਈ ਮਾਂ ਦਾ ਦੁੱਧ ਪੀਤਾ ਤੇ ਆ ਮੈਦਾਨ 'ਚ ਤੈਨੂੰ ਦੇਖ ਲੈਂਦੇ ਆ। ਇਤਨੀ ਤਾਕਤ ਹੈ ਮਾਂ ਦੇ ਦੁੱਧ ਦੇ ਵਿੱਚ ਪਿਆਰੀ ਸਾਧ ਸੰਗਤ ਜੀ। ਤੇ ਉੱਥੇ ਤੈਨੂੰ ਬਾਰ ਵਿਵਸਥਾ ਵਿੱਚ ਤੈਨੂੰ ਦੁੱਧ ਦਿੱਤਾ ਪੀਣ ਵਾਸਤੇ। ਪੈਦਾ ਹੋਇਆ ਜਬ ਦਾਂਤ ਨਹੀਂ ਤਬ ਦੂਧ ਦੁੱਧ ਦਿੱਤਾ ਤੈਨੂੰ। ਤੇਰੇ ਦੰਦ ਵੀ ਨਹੀਂ ਸੀ ਹੈਗੇ, ਕੁਛ ਨਹੀਂ, ਤੈਨੂੰ ਪਤਾ ਹੀ ਕੁਛ ਨਹੀਂ ਸੀ। ਉਸ ਵੇਲੇ ਤੈਨੂੰ ਉਹ ਆਹਾਰ ਦਿੱਤਾ, ਤੇਰਾ ਸਾਰੀ ਜ਼ਿੰਦਗੀ ਸਾਨੂੰ ਦੁਬਾਰਾ ਪ੍ਰਾਪਤ ਨਹੀਂ ਹੋ ਸਕਿਆ ਆਪਣੀਆਂ ਕਮਾਈਆਂ ਕਰਕੇ। ਮਹਾਰਾਜ ਕਹਿੰਦੇ ਭਰ ਜੋਵਨ ਭੋਜਨ ਸੁਖ ਸੂਦ। ਜਵਾਨ ਹੋ ਗਿਆ, ਜਵਾਨੀ ਆ ਗਈ, ਭਰ ਜਵਾਨੀ ਆ ਗਈ ਹੈ। ਹੁਣ ਭਰ ਜਵਾਨੀ ਵਿੱਚ ਤੈਨੂੰ ਸਾਰਾ ਕੁਛ ਪ੍ਰਾਪਤ ਹੋਇਆ, ਤੇਰੀ ਸ਼ਾਦੀ ਵੀ ਹੋਈ, ਤੈਨੂੰ ਗ੍ਰਹਿਣੀ ਵੀ ਮਿਲ ਗਈ ਘਰ ਦੀ, ਘਰ ਕੀ ਗੀਹਨ ਚੰਗੀ ਤੈਨੂੰ ਮਿਲ ਗਈ, ਪੁੱਤਰ ਵੀ ਹੋਏ, ਕਾਰੋਬਾਰ ਵੀ ਹੋਏ, ਜੋ ਮੰਗਿਆ ਉਹੀ ਦਿੱਤਾ ਮਹਾਰਾਜ ਨੇ, ਜੋ ਮੰਗਿਆ। ਭਰ ਜੋਵਨ ਭੋਜਨ ਸੁਖ ਸੂਦ, ਜਿਹੜੇ ਸੁੱਖ ਸਾਰੇ ਸੁੱਖ ਦੁਨੀਆ ਦੇ ਤੈਨੂੰ ਮਹਾਰਾਜ ਨੇ ਦਿੱਤੇ। ਕਹਿੰਦੇ ਹੁਣ ਬਿਰਧ ਹੋ ਗਿਆ, ਬਿਰਧ ਪਿਆ ਉੱਪਰ ਸਾਕ ਸੈਨ। ਬਿਰਧ ਪਿਆ, ਬੁੱਢਾ ਹੋ ਗਿਆ ਪਿਆਰੀ ਸਾਧ ਸੰਗਤ। ਜਵਾਨੀ ਵੇਲੇ ਵੀ ਨਹੀਂ ਨਾਮ ਜਪਦਾ, ਬਚਪਨ ਵਿੱਚ ਨਹੀਂ ਨਾਮ ਜਪਦਾ, ਬਿਰਧ ਪਿਆ। ਹੁਣ ਬਿਰਧ ਪਿਆ, ਉੱਪਰ ਸਾਕ ਸਾਕ ਸੰਬੰਧੀ ਖੜੇ ਨੇ, ਧੀਆਂ ਪੁੱਤਰ ਖੜੇ ਨੇ। ਹੁਣ ਕੰਮ ਤਾਂ ਕਰ ਨਹੀਂ ਸਕਦਾ, ਬੁੱਢਾ ਹੋ ਗਿਆ ਨਾ, ਤੇ ਉੱਪਰ ਖੜੇ ਨੇ ਭਾਈ। ਮੁਖ ਅਪਿਆਓ ਬੈਠ ਕੋ ਦੇਨ। ਮੁਖੋਂ ਬੋਲਦਾ ਹੈ, ਪੁੱਤਰ ਮੈਨੂੰ ਆਹ ਲਿਆ ਦਿਓ, ਮੈਨੂੰ ਉਹ ਚੀਜ਼ ਲਿਆ ਦਿਓ। ਬੱਚਿਆਂ ਵਾਲੀ ਬੁੱਧੀ ਹੋ ਜਾਂਦੀ ਹੈ। ਉਹ ਬੱਚੇ ਕਹਿੰਦੇ ਨੇ ਬਿਰਧ ਪਿਆ ਉੱਪਰ ਸਾਖ ਸੈਨ ਮੁਖ ਅਪਿਆਓ, ਮੁਖ ਦੇ ਵਿੱਚੋਂ ਬੋਲਦਾ ਨਾ, ਮੁਖ ਅਪਿਆਓ ਬੈਠੇ ਨੂੰ ਦੇਈ ਜਾਂਦੇ, ਮੁਖ ਉਹ ਬੈਠ ਕੋ ਦੇਣ, ਮੁਖ ਮੁਖ ਤੋਂ ਬੋਲਦਾ ਬੈਠੇ ਨੂੰ ਦਿੰਦੇ ਨੇ ਸਭ ਕੁਛ। ਕਹਿੰਦੇ ਇਹ ਨਿਰਗੁਣਿਆ ਇਹ ਨਿਰਗੁਣ ਗਨ ਕਛੂ ਨ ਬੁਝੈ। ਇਹ ਨਿਰਗੁਣ ਨੂੰ ਪਤਾ ਹੀ ਨਹੀਂ ਭਈ ਕੌਣ ਹੈ ਜਿਹੜਾ ਤੈਨੂੰ ਇਹ ਸਾਰਾ ਕੁਝ ਦਿੰਦਾ ਹੈ। ਬਚਪਨ ਵਿੱਚ ਤੈਨੂੰ ਮਾਂ ਨੇ ਸੰਭਾਲਿਆ, ਪਿਤਾ ਨੇ ਸੰਭਾਲਿਆ, ਮਾਂ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀ, ਤੇਰੀ ਤੇਰੀ ਦੇਖਭਾਲ ਕਰਦੀ, ਝੂਲੇ 'ਚ ਪਾਇਆ, ਸਾਰੇ ਕੰਮ ਕਰਦੀ, ਪਰ ਤੇਰਾ ਹਰ ਖਿਆਲ ਰੱਖਦੀ, ਅੱਖਾਂ ਚਿੱਤ ਤੇਰੇ ਨਾਲ ਹੁੰਦਾ ਮਾਂ ਦਾ। ਐਨੇ ਪਿਆਰ ਨਾਲ ਤੈਨੂੰ ਮਾਂ ਨੇ ਪਾਲਿਆ। ਪਿਓ ਸਾਰਾ ਦਿਨ ਕੋਈ ਪੈਦਲ ਤੁਰ ਕੇ ਜਾਂਦਾ, ਕੋਈ ਸਾਈਕਲ 'ਤੇ ਤੁਰ ਕੇ ਜਾਂਦਾ, ਕੋਈ ਫੇਰੀ ਲਾਉਂਦਾ, ਕੋਈ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਕਮਾਈਆਂ ਕਰ ਕਰਕੇ ਉਹ ਦੋ ਨੌਕਰ ਤੈਨੂੰ ਮਾਂ ਪਿਓ ਦੇ ਰੂਪ ਵਿੱਚ ਪਰਮਾਤਮਾ ਨੇ ਦੇ ਦਿੱਤੇ। ਇੰਨਾ ਮੋਹ ਪਿਆਰ ਤੇਰਾ ਉਹਨਾਂ 'ਚ ਪਾਇਆ ਕਿ ਉਹਨਾਂ ਨੇ ਤੇਰੀ ਪਾਲਣਾ ਕੀਤੀ। ਕਹਿੰਦੇ ਤੂੰ ਕੌਣ ਆ, ਤੈਨੂੰ ਤੂੰ ਕੌਣ ਹੈ, ਤੇਰੀ ਕੀ ਹਸਤੀ ਹੈ? ਇਹ ਸਭ ਕੁਛ ਤੇ ਪਰਮਾਤਮਾ ਦੇ ਸਭ ਕੁਛ ਕੀਤਾ ਨਾ ਤੇਰੇ ਲਈ।
ਕਹਿੰਦੇ ਇਸ ਨਿਰਗੁਣ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਇਹ ਕੀ ਕਿੱਥੋਂ ਆ ਰਿਹਾ, ਕੌਣ ਬਖਸ਼ਿਸ਼ ਕਰ ਰਿਹਾ ਮੇਰੇ ਤੇ। ਇਹ ਨਿਰਗੁਣ ਗੁਣ ਕਛੂ, ਇਹਨੂੰ ਪਤਾ ਹੀ ਨਹੀਂ ਇਹ ਗੁਣ ਕੀ ਹੈ, ਕੌਣ ਮੈਨੂੰ ਸਭ ਕੁਝ ਦੇ ਰਿਹਾ, ਬੁੱਢੇ ਨੂੰ ਵੀ ਦੇ ਰਿਹਾ, ਬਚਪਨ ਵਿੱਚ ਵੀ ਦਿੱਤਾ, ਜਵਾਨੀ ਵਿੱਚ ਵੀ ਦਿੱਤਾ, ਹੁਣ ਬੁੱਢਾ ਹੋ ਗਿਆ ਫਿਰ ਦੇਈ ਜਾ ਰਿਹਾ। ਕਹਿੰਦੇ ਬਖਸ਼ ਲਹੋ ਤੋ ਨਾਨਕ ਸੀਜੈ। ਮਹਾਰਾਜ ਬਖਸ਼ ਲੈਣਾ, ਕਿਰਪਾ ਕਰਨੀ, ਇਹਨੂੰ ਸੋਝੀ ਬਖਸ਼ਿਸ਼ ਕਰੋ, ਨਾਮ ਜਪੋ, ਬੰਦਗੀ ਕਰੋ। ਇਹ ਕਥਾ ਜਿਹੜੀ ਹੈ ਨਾ, ਕਥਾ ਵਿੱਚੋਂ ਹੀ ਲੱਭਦਾ ਹੈ ਪ੍ਰਮਾਤਮਾ। ਕਿੱਦਾਂ ਮਿਲਣਾ ਹੈ, ਕਿੱਦਾਂ ਪਿਆਰ ਹੈ, ਕਿੱਦਾਂ ਉਹਦੇ ਨਾਲ ਪਿਆਰ ਕਰਨਾ ਹੈ, ਕਿੱਦਾਂ ਉਹਨਾਂ ਨੂੰ ਯਾਦ ਕਰਨਾ ਹੈ, ਇਹ ਕਥਾ ਵਿੱਚੋਂ ਪ੍ਰਾਪਤ ਹੁੰਦਾ। ਪਿਆਰੀ ਸਾਧ ਸੰਗਤ, ਜ਼ਰੂਰ ਕਥਾ ਸੁਣਿਆ ਕਰੋ, ਆਪ ਜੀ ਦਾ ਵੀ ਭਲਾ ਹੋ ਜਾਏਗਾ। ਜੇ ਆਪ ਦਾ ਭਲਾ ਹੈਗਾ ਤਾਂ ਸਾਡਾ ਵੀ ਹੋ ਜਾਣਾ ਹੈ। ਸਬਸਕ੍ਰਾਈਬ ਜ਼ਰੂਰ ਕਰਨਾ। ਇੱਥੇ ਹੀ ਅੱਜ ਦੀ ਕਥਾ ਦੀ ਸਮਾਪਤੀ ਕਰਦੇ ਹਾਂ। ਫਤਿਹ ਜਾਂਦੇ ਹਾਂ ਪਿਆਰੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।